ਹਰ ਵਾਰੀ ਇਹੀ ਹੁੰਦਾ ਸੀਗਾ ਕਿ ਗਲੀ ਮੁਹੱਲੇ ਦੇ ਵਿੱਚ ਇਹ ਹੁੰਦਾ ਸੀਗਾ ਕਿ ਨਹੀਂ, ਇਹ ਸਾਡੇ ਨਾਲ ਬਹਿਣ ਉੱਠਣ ਜੋਗਾ ਨਹੀਂ ਹੈਗਾ, ਇਹਦੀ ਇੰਨੀ ਹੈਸੀਅਤ ਨਹੀਂ ਹੈਗੀ। ਇੱਕ ਮੈਂ ਹੀ ਸੀਗਾ ਜੋ ਆਪਦਾ ਟਿਫਨ ਖੁਦ ਲਿਜਾ ਕੇ, ਤੇ ਜੇ ਮੈਂ ਉਹਨਾਂ ਨਾਲ ਬੈਠਦਾ ਸੀਗਾ ਤਾਂ ਕੁਝ ਇਦਾਂ ਦੇ ਟੌਂਟ ਵੱਜਦੇ ਸੀ ਜਿਨ੍ਹਾਂ ਨਾਲ ਕੀ ਸੀ, ਐਕਚੁਅਲੀ ਮੈਨੂੰ ਨਾ ਸਾਰੇ ਜਿਹੜਾ ਸੀਗਾ ਕਾਲੂ ਦੇ ਨਾਮ ਤੋਂ ਬੁਲਾਉਂਦੇ ਸੀ। ਮੇਰੇ ਕਈ ਯਾਰਾਂ ਨੇ ਮੈਨੂੰ ਕਿਹਾ ਕਿ ਨਹੀਂ ਯਾਰ ਤੂੰ ਨਾ ਕਰੀਂ, ਤੂੰ ਦੀਵੇ ਨਾ ਵੇਚੀਂ, ਕਿਉਂਕਿ ਲੋਕ ਕਹਿਣਗੇ ਯਾਰ ਇਹ ਤਾਂ ਉਹ ਵੀਡੀਓ ਵਾਲਾ ਆ। ਦਿਲ ਹੀ ਨਹੀਂ ਕਰਦਾ ਸੀ ਕਿਤੇ ਅੰਦਰ ਬਾਹਰ ਜਾਣ ਦਾ। ਇੱਕ ਠੀਕ ਆ, ਇੱਕ ਰੱਬ ਨੇ ਬਣਾ ਇਦਾਂ ਦੇ ਦਿੱਤਾ। ਮੈਂ ਇਹ ਵੀ ਗੱਲ ਕਹਿ ਸਕਦਾ ਕਿ ਅੱਜ ਤੱਕ ਮੈਂ ਆਪਦੇ ਘਰਦਿਆਂ ਨੂੰ ਇਹ ਕਹਿ ਕੇ ਦੁਖੀ ਨਹੀਂ ਕੀਤਾ ਜਾਂ ਕੋਈ ਮੈਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ prank gabru ਤੇ ਮੇਰਾ ਰੀਅਲ ਨੇਮ ਆ ਜੋ ਜੀ ਮਨੀਸ਼ ਆ। ਮੇਰੀ ਜਿਹੜੀ ਕਾਸਟ ਆ ਉਹ ਘੁਮਿਆਰ ਆ ਤੇ ਪਾਪਾ ਹੁਣੀ ਦੀਵੇ ਬਣਾਉਂਦੇ ਆ। ਮਤਲਬ ਜਦੋਂ ਮੈਂ ਕੋਈ ਤਕਰੀਬਨ ਅੱਠਵੀਂ ਕਲਾਸ ਦੇ ਵਿੱਚ ਸੀ ਤਾਂ ਉਸ ਟਾਈਮ ਮੇਰੇ ਹਾਲਾਤ ਸੀ ਜਿਵੇਂ ਠੀਕ ਆ, ਮਤਲਬ ਘਰ ਦੇ ਹਾਲਾਤ ਬਹੁਤ ਮਾੜੇ ਕਹਿ ਲਓ। ਉਸ ਟਾਈਮ ਦੇ ਵਿੱਚ ਤੁਸੀਂ ਇਹ ਸੋਚ ਲਓ ਕਿ ਰੋਟੀ ਵੀ ਜਿਹੜੀ ਸੀਗੀ ਉਹ ਇੱਕ ਚਟਨੀ ਨਾਲ ਖਾਂਦੇ ਸੀ, ਤਾਂ ਬਹੁਤ ਮਾੜੇ ਹਾਲਾਤ ਸੀਗੇ। ਚਲੋ ਉਸ ਤੋਂ ਬਾਅਦ ਹੌਲੀ ਹੌਲੀ ਮੈਂ ਆਪਣਾ ਆਪਦੇ ਆਪ 'ਚ ਮਤਲਬ ਕਿ ਗਰੋ ਕਰਨਾ ਸ਼ੁਰੂ ਕੀਤਾ। ਮੇਨ ਇਹ ਸੀਗਾ ਕਿ ਬਈ ਆਪਦਾ ਅੱਗੇ ਵਧਣਾ ਆ, ਮਤਲਬ ਅੱਗੇ ਵਧਣਾ ਆ ਕਿ ਹਰ ਵਾਰੀ ਇਹੀ ਹੁੰਦਾ ਸੀਗਾ ਕਿ ਗਲੀ ਮੁਹੱਲੇ ਦੇ ਵਿੱਚ ਇਹ ਹੁੰਦਾ ਸੀਗਾ ਕਿ ਨਹੀਂ, ਇਹ ਸਾਡੇ ਨਾਲ ਬਹਿਣ ਉੱਠਣ ਜੋਗਾ ਨਹੀਂ ਹੈਗਾ, ਇਹਦੀ ਇੰਨੀ ਹੈਸੀਅਤ ਨਹੀਂ ਹੈਗੀ, ਮਤਲਬ ਕੁਛ ਇੱਦਾਂ ਦੀਆਂ ਗੱਲਾਂ ਹੁੰਦੀਆਂ ਸੀਗੀਆਂ। ਇੱਦਾਂ ਕਿਉਂ ਹੁੰਦਾ, ਮਤਲਬ ਕਿ ਜੇ ਕੋਈ ਮਾੜੀ ਜਾਤੀ ਦਾ ਬੰਦਾ ਆ ਤੇ ਉਹਨੂੰ ਕਿਉਂ ਹਰ ਵਾਰੀ ਥੱਲੇ ਹੀ ਰੱਖਿਆ ਜਾਂਦਾ ਆ। ਮਤਲਬ ਜਦੋਂ ਮੈਂ ਗਿਆਰ੍ਹਵੀਂ ਕਲਾਸ ਦੇ ਵਿੱਚ ਸਕੂਲ ਹਾਈ ਸਕੂਲ ਦੇ ਵਿੱਚ ਲੱਗਿਆ ਤਾਂ ਮੇਰੇ ਤੋਂ ਚਲੋ ਠੀਕ ਆ ਉੱਚੀ ਉੱਚੇ ਸੀਗੇ ਲੋਕ ਤੇ ਮਤਲਬ ਕਿ ਬਹੁਤ ਜ਼ਿਆਦਾ ਭੇਦਭਾਵ ਹੁੰਦਾ ਸੀ। ਜਿੱਦਾਂ ਕਹਿ ਲਓ ਬਈ ਜੇ ਮੈਂ ਕੋਈ, ਹਰ ਇੱਕ ਬੱਚਾ ਆਪਦਾ ਟਿਫਨ ਸ਼ੇਅਰ ਕਰਦਾ ਸੀਗਾ, ਮਤਲਬ ਇੱਕ ਮੈਂ ਹੀ ਸੀਗਾ ਜੋ ਆਪਦਾ ਟਿਫਨ ਖੁਦ ਲਿਜਾ ਕੇ, ਤੇ ਜੇ ਮੈਂ ਉਹਨਾਂ ਨਾਲ ਬੈਠਦਾ ਸੀਗਾ ਤਾਂ ਕੁਛ ਇੱਦਾਂ ਦੇ ਟੌਂਟ ਵੱਜਦੇ ਸੀ ਜਿਨ੍ਹਾਂ ਨਾਲ ਕੀ ਸੀ ਬਹੁਤ ਜ਼ਿਆਦਾ ਮਤਲਬ ਕਿ ਇੱਦਾਂ ਲੱਗਦਾ ਸੀਗਾ ਕਿ ਨਹੀਂ, ਮੈਨੂੰ ਰਹਿਣਾ ਹੀ ਨਹੀਂ ਚਾਹੀਦਾ ਦੁਨੀਆ ਦੇ ਵਿੱਚ। ਸਮਾਂ ਬੀਤਦਾ ਗਿਆ, ਚਲੋ ਠੀਕ ਆ, ਪੜ੍ਹਾਈ ਦੇ ਵਿੱਚ ਮੈਂ ਠੀਕ ਸੀਗਾ, ਕੋਈ ਬਾਹਲਾ ਇੰਟੈਲੀਜੈਂਟ ਵੀ ਨਹੀਂ ਸੀਗਾ ਅਤੇ ਕੋਈ ਨਲਾਇਕ ਵੀ ਨਹੀਂ ਸੀਗਾ, ਕਿਉਂਕਿ ਮੈਂ ਸ਼ੁਰੂ ਤੋਂ ਮੇਰਾ ਕਰੇਜ਼ ਇਹੀ ਸੀਗਾ ਕਿ ਮੈਂ ਗੇਮ ਕਰਨੀ ਆ ਅਤੇ ਗੇਮ ਦੇ ਬਿਹਾਫ 'ਤੇ ਅੱਗੇ ਤੁਰਨਾ ਆ। ਗਿਆਰ੍ਹਵੀਂ ਕਲਾਸ ਦੇ ਵਿੱਚ ਜਾ ਕੇ ਸਕੂਲ ਦੇ ਵਿੱਚ ਮੈਂ ਗੇਮ ਜੁਆਇਨ ਕੀਤੀ, ਬੇਸਬਾਲ ਪਹਿਲੇ ਸਾਲ ਖੇਡਿਆ ਅਤੇ ਉੱਥੇ ਹਾਸੇ ਵਾਲਾ ਵਾਇਕਾ ਇੱਕ ਵਾਪਰਿਆ ਸੀ ਮੇਰੇ ਨਾਲ। ਮਤਲਬ ਮੈਂ cricket ਖੇਡਦਾ ਆਇਆ ਸ਼ੁਰੂ ਤੋਂ ਅਤੇ ਉਸ ਟਾਈਮ ਮਤਲਬ ਕਿ ਬੇਸਬਾਲ ਦੇ ਕੁਛ ਰੂਲ ਹੁੰਦੇ ਆ, ਉਹ ਬੇਸਬਾਲ ਦੇ ਰੂਲ ਇੱਦਾਂ ਦੇ ਹੁੰਦੇ ਆ ਕਿ ਬਈ ਹਿਟਿੰਗ ਕਰਕੇ ਜਿਹੜਾ ਕੀ ਆ ਰਾਈਟ ਸਾਈਡ ਭੱਜਣਾ ਹੁੰਦਾ ਆ, ਪਰ ਮੈਂ ਹਿਟਿੰਗ ਕਰਕੇ ਅਤੇ ਸਿੱਧਾ ਹੀ ਭੱਜ ਪਿਆ ਸੀਗਾ ਪਿੱਚਰ ਵੱਲ ਅਤੇ ਉਸ ਟਾਈਮ ਮੇਰੇ ਫਿਰ ਕੋਚ ਤੋਂ ਛਿੱਤਰ ਪਏ ਸੀਗੇ, ਕਿਉਂਕਿ ਉਹ ਚੀਜ਼ ਗਲਤ ਹੋ ਜਾਂਦੀ ਆ। ਅਤੇ ਹੌਲੀ ਹੌਲੀ ਮੈਂ ਗੇਮ ਸਿੱਖੀ, ਅੱਗੇ ਵਧਿਆ। ਟਵੈਲਥ ਕਲਾਸ ਦੇ ਵਿੱਚ ਮੈਂ ਪਹਿਲੀ ਨੈਸ਼ਨਲ ਖੇਡ ਕੇ ਆਇਆ ਸੀਗਾ, ਆਪਦੇ ਦਮ 'ਤੇ ਖੇਡ ਕੇ ਆਇਆ ਸੀਗਾ। ਮਤਲਬ ਅੱਜ ਕੱਲ੍ਹ ਕੀ ਚੱਲਦਾ ਪਿਆ ਸਪੋਰਟਸ ਦੇ ਵਿੱਚ ਵੀ ਇਹੀ ਚੀਜ਼ਾਂ ਚੱਲਦੀਆਂ ਪਈਆਂ ਆ ਕਿ ਸਿਫਾਰਸ਼ ਸਿਫਾਰਸ਼ ਪਊਗੀ ਤਾਂ ਸਿਲੈਕਸ਼ਨ ਹੋਊਗੀ, ਨਹੀਂ ਤਾਂ ਨਹੀਂ। ਅਤੇ ਜੇ ਮੈਂ ਅੱਜ ਤੱਕ ਮੈਂ ਆਪਦੇ ਮਨੋਂ ਕਹਿ ਸਕਦਾ ਕਿ ਮੈਂ ਇੱਕ ਇੰਟਰਵਰਸਿਟੀ ਖੇਡਿਆ ਅਤੇ ਇੱਕ ਨੈਸ਼ਨਲ ਖੇਡਿਆ, ਉਹ ਸਿਰਫ ਮੈਂ ਆਪਦੇ ਦਮ 'ਤੇ ਖੇਡਿਆ, ਕਿਸੇ ਕੋਚ ਦੀ ਕੋਈ ਨਹੀਂ ਇਹ ਗੱਲ ਕਹਾਈ ਕਿ ਹਾਂ ਵੀ ਇਹ ਬਸ ਇਸ ਬੱਚੇ ਨੂੰ ਨੈਸ਼ਨਲ ਲੈ ਕੇ ਜਾਓ।
ਸ਼ੁਰੂ ਤੋਂ ਇਹੀ ਆਦਤ ਸੀਗੀ ਕਿ ਨਹੀਂ, ਕਿਸੇ ਦੇ ਕਿਸੇ ਦੇ ਕਹਿਣ ਤੇ ਨਹੀਂ ਜਾਣਾ, ਜੇ ਆਪਦੇ 'ਚ ਦਮ ਹੈਗਾ ਤਾਂ ਆਪਾਂ ਅੱਗੇ ਜਾਵਾਂਗੇ। ਉਸ ਤੋਂ ਬਾਅਦ ਕੀ ਆ, ਹੌਲੀ ਹੌਲੀ ਬਾਰ੍ਹਵੀਂ ਪਾਸ ਹੋ ਗਈ, ਸਾਲ ਬੀਤਿਆ। ਆ ਪਿਛਲੇ ਸਾਲ ਵੀ ਨਹੀਂ ਕਹਿ ਸਕਦੇ, ਪਿਛਲੇ ਮਹੀਨੇ ਚਾਰ ਪੰਜ ਮਹੀਨਿਆਂ ਤੋਂ ਹੀ ਲਾ ਲਓ, ਚਾਰ ਪੰਜ ਮਹੀਨਿਆਂ ਤੋਂ ਮਤਲਬ ਕਿ ਕੀ ਆ, ਵੀਡੀਓ ਦੇ ਵਿੱਚ ਮੇਰਾ ਇੱਕ ਰੋਲ ਆ ਗਿਆ। ਮਤਲਬ ਮੈਂ ਆਪਣੇ ਨਾਨਕਿਆਂ ਤੋਂ ਘਰ ਆ ਰਿਹਾ ਸੀਗਾ ਤੇ ਮੋਗੇ ਨਾ ਬੰਦੇ ਵੀਡੀਓ ਬਣਾ ਰਹੇ ਸੀਗੇ, ਤੇ ਉਸ ਵੀਡੀਓ ਦੇ ਵਿੱਚ ਉਹਨਾਂ ਨੇ ਮੈਨੂੰ ਕਿਹਾ ਕਿ ਬਈ ਤੂੰ ਬੋਲ। ਉਹ ਐਕਚੁਅਲੀ ਉਹ prank ਵੀਡੀਓ ਸੀਗੀ, ਰਿਐਕਸ਼ਨ ਵੀਡੀਓ, ਉਹ ਆਈਲੈਟਸ ਵਾਲੀ ਵੀਡੀਓ ਸੀਗੀ, ਤੇ ਉਹਦੇ ਵਿੱਚ ਮੈਨੂੰ ਉਹਨੇ ਲੈ ਲਿਆ ਤੇ then ਮੈਂ ਠੀਕ ਹੈ ਉੱਥੇ ਐਕਟ ਕੀਤਾ। ਉਹ ਵੀਡੀਓ ਜਿਹੜੀ ਸਭ ਤੋਂ ਪਹਿਲੀ ਚੱਲੀ ਸੀਗੀ, ਬਹੁਤ ਜ਼ਿਆਦਾ ਚੱਲੀ ਸੀ ਉਹ, ਉਹਨੂੰ ਤਕਰੀਬਨ ਸੱਤਰ ਅੱਸੀ ਹਜ਼ਾਰ ਲਾਈਕ ਆ ਗਿਆ ਸੀ। ਔਰ ਉਸ ਤੋਂ ਬਾਅਦ ਹੌਲੀ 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 ਜਦੋਂ ਇੱਕ ਦੋ ਵੀਡੀਓ ਚੱਲੀਆਂ ਤਾਂ ਡੈਡੀ ਨੂੰ ਵੀ ਕਹਿਣ ਲੱਗ ਪਏ ਲੋਕ ਕਿ ਯਾਰ ਕਿਹੜੇ ਕੰਮ ਫੜ ਲਏ ਨੇ, ਵੀ ਕਿਹੜੇ ਕੰਮਾਂ ਤੇ ਹੋਇਆ ਇਹ, ਹੈ ਨਾ। ਮੈਨੂੰ ਇੱਕੋ ਗੱਲ ਮੈਨੂੰ ਅੱਜ ਵੀ ਯਾਦ ਆ ਉਹ ਦਿਨ ਜਦੋਂ ਮੇਰੀ ਵੀਡੀਓ ਵਾਇਰਲ ਹੋਣ ਲੱਗੀ। ਮਤਲਬ ਉਸ ਟਾਈਮ ਦੇ ਵਿੱਚ ਇਹ ਸੀਗਾ ਕਿ ਜਦੋਂ ਮੇਰੀ ਵੀਡੀਓ ਇੱਕ ਬਣੀ, ਦੋ ਬਣੀਆਂ, ਤਿੰਨ ਬਣੀ, ਹੈ ਨਾ, ਔਰ ਉਦੋਂ ਬਾਅਦ ਮੈਨੂੰ ਬਹੁਤ ਲੋਕਾਂ ਦੇ ਫੋਨ ਵੀ ਆਏ ਕਿ ਯਾਰ ਨਹੀਂ ਇਹ ਗਲਤ ਆ, ਤੂੰ ਚੰਗਾ ਰਹੇਗਾ, ਛੱਡ ਦੇ ਇਹ ਕੰਮ। ਘਰੇ ਆ ਕੇ ਡਰਾਵੇ ਦਿੱਤੇ ਜਾਣ ਲੱਗੇ, ਡੈਡੀ ਨੂੰ ਦੱਸਿਆ ਜਾਣ ਲੱਗਾ ਕਿ ਨਹੀਂ ਯਾਰ ਇਹ ਕੀ ਕਰੀ ਜਾਂਦਾ ਆ, ਇਹ ਕੰਮ ਨਹੀਂ ਚੰਗੇ, ਇਹਨੂੰ ਕੋਈ ਕੰਮ ਕੁੰਮ ਕਰਾ, ਕੋਈ ਇਹ ਵੋ ਫਲਾਣਾ ਢਿਮਕਾਣਾ। ਬੜਾ ਮਤਲਬ ਕਿ ਗਲਤ ਇੱਦਾਂ ਕੀਤਾ ਗਿਆ ਕਿ ਘਰ ਦੇ, ਤੁਹਾਨੂੰ ਪਤਾ ਜੀ ਘਰ ਦੇ ਤਾਂ ਡਰ ਜਾਂਦੇ ਆ, ਮਾਂ ਪਿਓ ਨੂੰ ਇਹ ਹੁੰਦਾ ਕਿ ਸਾਡਾ ਪੁੱਤ ਜਿਹੜਾ ਸੁੱਖ ਰਵੇ, ਸੁਖੀ ਰਵੇ, ਹੈ ਨਾ, ਵੀ ਉਹਨੂੰ ਕੋਈ ਪਰੇਸ਼ਾਨੀ ਨਾ ਆਵੇ। ਅਤੇ ਪਾਪਾ ਮੇਰੇ ਕੀ ਆ, ਜ਼ਿਆਦਾ ਸ਼ੌਕੀਨ ਆ ਫੇਸਬੁੱਕ ਚਲਾਉਣ ਦੇ। ਉਹ ਜਦੋਂ ਵੀਡੀਓਜ਼ ਦੇਖਦੇ ਆ ਨਾ ਤਾਂ ਉਹਦੇ 'ਤੇ ਕਮੈਂਟ ਵੀ ਬਹੁਤ ਆਉਂਦੇ ਆ, ਮਤਲਬ ਕਿ ਬਹੁਤ ਮਾੜੇ ਕਮੈਂਟ ਆਉਂਦੇ ਆ ਕਿ ਇੱਦਾਂ ਆ ਉੱਦਾਂ ਆ। ਤਾਂ ਉਹ ਮੈਨੂੰ ਕਹਿੰਦੇ ਆ ਕਿ ਮਨੀਸ਼ ਯਾਰ ਤੂੰ ਆਹ ਕੰਮ ਛੱਡ ਦੇ, ਕਿਉਂਕਿ ਇਹ ਕੰਮ ਤੈਨੂੰ ਨੁਕਸਾਨ ਨਾ ਕਰ ਦੇ। ਗਲੀ ਗੁਆਂਢ ਦੇ ਵਿੱਚ ਵੀ ਆ ਕੀ ਕਰ ਲਿਆ ਆ, ਕੀ ਕੰਮ ਫੜ ਲਿਆ, ਅੱਗੇ ਇੱਦਾਂ ਦਾ ਆ, ਫਲਾਣਾ ਫਲਾਣਾ, ਬੜਾ ਕੁਛ ਹੋਇਆ, ਬੜਾ ਕੁਛ। ਮਤਲਬ ਇੱਦਾਂ ਫੀਲ ਕਰਾਇਆ ਗਿਆ ਕਿ ਹਾਂ ਯਾਰ ਬਸ ਨਹੀਂ, ਤੂੰ ਕੁਛ ਨਹੀਂ ਕਰ ਸਕਦਾ। ਅਤੇ ਹੌਲੀ ਹੌਲੀ ਮਤਲਬ ਮੇਰੀ ਵੀਡੀਓ ਤੁਰਨ ਲੱਗ ਪਈ, ਠੀਕ ਆ। ਉਸ ਤੋਂ ਬਾਅਦ ਫਿਰ ਆਈਲੈਟਸ ਵਾਲੀਆਂ ਬਣੀਆਂ, ਫਿਰ ਇੱਕ ਮੇਰੀ ਵੀਡੀਓ ਰਕਸ਼ੇ ਵਾਲੀ ਵਾਇਰਲ ਹੋ ਗਈ। ਮਤਲਬ ਚੱਲਦਾ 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 ਚੱਲੀ ਗਿਆ। ਅਤੇ ਉਸ ਤੋਂ ਬਾਅਦ ਮੈਂ ਕਾਲਜ ਆ ਗਿਆ, ਹੈ ਨਾ, ਵੀ ਕਾਲਜ ਦੇ ਵਿੱਚ ਆ ਕੇ ਮੇਰੀ ਗ੍ਰੈਜੂਏਸ਼ਨ ਸ਼ੁਰੂ ਹੋ ਗਈ। ਗ੍ਰੈਜੂਏਸ਼ਨ ਮੈਂ ਕਰਦਾ ਪਿਆ ਆ, ਹੈ ਨਾ। ਅਤੇ ਉਸ ਚੀਜ਼ ਤੋਂ ਬਾਅਦ ਮਤਲਬ ਹੌਲੀ ਹੌਲੀ ਹੁਣ ਅੱਜ ਦੇ ਟਾਈਮ 'ਚ ਇਹ ਕਹਿ ਲਓ ਕਿ ਬਈ ਠੀਕ ਆ, ਸਭ ਕੁਛ ਵਧੀਆ ਆ, ਪਰ ਉਹ ਗੱਲਾਂ ਅੱਜ ਵੀ ਯਾਦ ਆਉਂਦੀਆਂ ਆ ਕਿ ਜਦੋਂ ਮੇਰੀਆਂ ਵੀਡੀਓਜ਼ ਚੱਲੀਆਂ ਅਤੇ ਮੈਂ ਮੇਰੇ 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 ਕਈ ਯਾਰਾਂ ਨੇ ਮੈਨੂੰ ਕਿਹਾ ਕਿ ਨਹੀਂ ਯਾਰ ਤੂੰ ਨਾ ਕਰੀਂ, ਤੂੰ ਦੀਵੇ ਨਾ ਵੇਚੀਂ, ਕਿਉਂਕਿ ਲੋਕ ਕਹਿਣਗੇ ਯਾਰ ਇਹ ਤਾਂ ਉਹ ਵੀਡੀਓ ਵਾਲਾ ਆ। ਪਰ ਮੈਨੂੰ ਉਹ ਚੀਜ਼ ਗਲਤ ਲੱਗੀ, ਕਿਉਂਕਿ ਜੋ ਆਪਣਾ ਕੰਮ ਆ, ਹੈ ਨਾ, ਵੀ ਉਹ ਥੋੜ੍ਹੀ ਨਾ ਆਪਾਂ ਛੱਡ ਸਕਦੇ ਹਾਂ। ਮੇਰੇ ਕੁਛ ਯਾਰ ਵੀ ਸੀਗੇ, ਚਲੋ ਪਹਿਲਾਂ ਮੈਨੂੰ ਕਹਿੰਦੇ ਸੀਗੇ ਕਿ ਨਹੀਂ ਆਹ ਕੰਮ ਗਲਤ ਆ, ਪਰ ਉਦੋਂ ਬਾਅਦ ਕੀ ਆ, ਹੌਲੀ ਹੌਲੀ ਉਹਨਾਂ ਨੇ ਮਤਲਬ ਕਿ ਮੇਰਾ ਸਾਥ ਦੇਣਾ ਸ਼ੁਰੂ ਕੀਤਾ। ਮਤਲਬ ਮੈਂ ਇਹ ਵੀ ਗੱਲ ਕਹਿ ਸਕਦਾ ਕਿ ਅੱਜ ਤੱਕ ਮੈਂ ਆਪਦੇ, ਸੱਚਾਈ ਆ ਮੇਰੀ, ਮੈਂ ਇਹ ਵੀ ਗੱਲ ਕਹਿ ਸਕਦਾ ਕਿ ਅੱਜ ਤੱਕ ਮੈਂ ਆਪਦੇ ਘਰਦਿਆਂ ਨੂੰ ਇਹ ਕਹਿ ਕੇ ਦੁਖੀ ਨਹੀਂ ਕੀਤਾ, ਜਾਂ ਕੋਈ ਮੈਂ ਇਹ ਨਹੀਂ ਕਿਹਾ ਕਿ ਮੈਨੂੰ ਇੱਦਾਂ ਦਾ ਲੀੜਾ ਕੱਪੜਾ ਲੈ ਕੇ ਦਿਓ।
ਆ ਹੁਣ ਆ ਕੇ ਜਦੋਂ ਠੀਕ ਆ ਵਾਹਿਗੁਰੂ ਜੀ ਨੇ ਕਿਰਪਾ ਕੀਤੀ, ਮਤਲਬ ਕਿ ਮੇਰੀਆਂ ਵੀਡੀਓ ਤੁਰਨ ਲੱਗੀਆਂ, ਜੋ ਥੋੜ੍ਹੀ ਬਹੁਤੀ ਇਨਕਮ ਆਉਣ ਲੱਗੀ, ਉਸ ਦੇ ਬਿਹਾਫ 'ਤੇ ਮੈਂ ਆਪਦੀ ਡਰੈਸਿੰਗ ਸੈਂਸ ਚੇਂਜ ਕੀਤੀ। ਪਰ ਅੱਜ ਤੱਕ ਮੈਂ ਆਪਦੇ ਘਰਦਿਆਂ ਨੂੰ ਕਦੇ ਨਹੀਂ ਕਿਹਾ ਕਿ ਮੈਨੂੰ ਇੱਦਾਂ ਦਾ ਬ੍ਰੈਂਡ ਲੈ ਕੇ ਦਿਓ, ਇੱਦਾਂ ਦਾ ਲੈ ਕੇ ਦਿਓ। ਹੁੰਦਾ ਸੀ ਹੁੰਦਾ ਸੀ ਇੱਦਾਂ, ਮਤਲਬ ਕਿ ਯਾਰ ਦੋਸਤ ਤੁਹਾਨੂੰ ਪਤਾ ਬ੍ਰੈਂਡ ਹੋ ਗਏ ਜਿੱਦਾਂ ਹੈ ਨਾ ਵੀ ਪਾਉਣੇ ਉਹਨਾਂ ਨੇ, ਸਾਰਿਆਂ ਦਾ ਜੀਅ ਕਰਦਾ ਵੀ ਹੈ ਨਾ ਮੈਂ ਵੀ ਬ੍ਰੈਂਡ ਪਾਵਾਂ ਹੈ ਨਾ। ਤਾਂ ਮੈਨੂੰ ਉਹ ਚੀਜ਼ ਇੱਦਾਂ ਲੱਗਦੀ ਸੀ ਕਿ ਯਾਰ ਮੈਂ ਕਿਉਂ ਨਹੀਂ, ਉਦੋਂ ਮਤਲਬ ਕਿ ਫੀਲ ਹੁੰਦੀ ਸੀ ਇਹ ਚੀਜ਼ ਯਾਰ, ਹਾਂ ਕਹਿਣ ਦਾ ਮਤਲਬ ਗਰੀਬੀ ਫੀਲ ਹੁੰਦੀ ਸੀ ਉਦੋਂ ਬਹੁਤ ਜ਼ਿਆਦਾ, ਮਤਲਬ ਕਿ ਉਹ ਸਮਾਂ ਸੀਗਾ ਕਿ ਹਾਂ ਕਹਿ ਲਓ ਬਈ ਦਿਲ ਹੀ ਨਹੀਂ ਕਰਦਾ ਸੀ ਕਿਤੇ ਅੰਦਰ ਬਾਹਰ ਜਾਣ ਦਾ। ਇੱਕ ਠੀਕ ਆ, ਇੱਕ ਰੱਬ ਨੇ ਬਣਾ ਇੱਦਾਂ ਦੇ ਦਿੱਤਾ ਕਿ ਚਲੋ ਹੁਣ ਕਹਿ ਵੀ ਕੀ ਸਕਦੇ ਹਾਂ। ਪਰ ਮੈਂ ਹੁਣ ਉਸ ਟਾਈਮ ਚਲੋ ਮੈਂ ਨਹੀਂ ਸੀ ਖੁਸ਼, ਪਰ ਅੱਜ ਦੇ ਟਾਈਮ ਦੇ ਵਿੱਚ ਮੈਂ ਆਪਦੇ ਰੰਗ ਰੂਪ ਤੋਂ, ਆਪਦੇ ਸਾਰੇ ਬੋਡੀ ਸਭ ਤੋਂ ਮੈਂ ਬੜਾ ਖੁਸ਼ ਹਾਂ ਕਿ ਠੀਕ ਹੈ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਮੈਨੂੰ ਰੱਬ ਨੇ ਇਹੋ ਜਿਹੀ ਦਾਤ ਬਖਸ਼ੀ ਆ ਕਿ ਮੈਂ ਉਹਨਾਂ ਵੱਲ ਵੇਖਦਾ ਹਾਂ ਕਿ ਜੋ ਮੇਰੇ ਤੋਂ ਨੀਵੇਂ ਆ, ਮੈਂ ਇਹ ਦੇਖਦਾ ਹਾਂ ਕਿ ਉਹ ਵੀ ਜੀ ਰਹੇ ਆ ਮੇਰੇ ਤੋਂ ਬਿਨਾਂ। ਕਹਿਣ ਦਾ ਮਤਲਬ ਕਿ ਜੇ ਮੈਂ ਠੀਕ ਆ, ਮਤਲਬ ਉਹ ਵੀ ਜਦ ਜੀ ਰਹੇ ਆ ਨਾ, ਚਲੋ ਮੈਨੂੰ ਤਾਂ ਰੱਬ ਨੇ ਹਲੇ ਇਹੋ ਜਿਹਾ ਬਖਸ਼ਤਾ ਆ। ਔਰ ਉਦੋਂ ਬਾਅਦ ਕੀ ਹੌਲੀ ਹੌਲੀ ਮਤਲਬ ਲਿਖਣ ਦਾ ਸ਼ੌਂਕ ਤਾਂ ਸੀਗਾ, ਕੁਛ ਗਾਣੇ ਲਿਖੇ, ਕੁਛ ਗਾਣੇ ਆਪਣੇ ਆਏ ਵੀ, ਖੁਦ ਗਾਉਣ ਦੀ ਟਰਾਈ ਕੀਤੀ ਪਰ ਪਿੱਛੋਂ ਕੋਈ ਸਪੋਰਟ ਨਹੀਂ ਮਿਲੀ। ਕਹਿੰਦੇ ਆ ਮੇਨ ਵੀ ਪੈਸਾ ਚਾਹੀਦਾ ਆ, ਗਾਣਾ ਵੀ ਪੈਸੇ 'ਤੇ ਹੀ ਖੜ੍ਹਾ ਆ ਹੈ ਨਾ, ਅਤੇ ਉਸ ਲਈ ਵੀ ਕੋਈ ਗੱਲ ਨਹੀਂ ਬਣੀ। ਤਾਂ ਫਿਰ ਉਸ ਤੋਂ ਉਦੋਂ ਮੈਂ ਵੀ ਦੀਵੇ ਵੀ ਵੇਚੇ ਆ, ਮਤਲਬ ਕਿ ਬੜਾ ਵਧੀਆ ਸਾਰਾ ਕੁਝ। ਮੈਂ ਮਤਲਬ ਕਹਿਣ ਦਾ ਮਤਲਬ ਅੱਜ ਦੇ ਟਾਈਮ 'ਚ ਖੁਸ਼ ਹਾਂ। ਬਸ ਮੈਂ ਇਹ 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 ਚੀਜ਼ ਫੀਲ ਕਰਦਾ ਹਾਂ ਕਿ ਯਾਰ ਜਦੋਂ ਕੋਲੇ ਕੁਛ ਨਾ ਹੋਵੇ ਤਾਂ ਉਦੋਂ ਤਾਂ ਬੰਦਾ ਬਹੁਤ ਮਾੜਾ ਆ, ਪਰ ਜਦੋਂ ਜੇਬ ਭਰੀ ਹੋਵੇ ਤਾਂ ਫਿਰ ਉਦੋਂ ਬੰਦਾ ਕਿਉਂ ਚੰਗਾ ਆ? ਉਦੋਂ ਹਰ ਇੱਕ ਨੂੰ ਇੱਦਾਂ ਕਾਹਤੋਂ ਲੱਗਦਾ ਆ ਕਿ ਮੇਰਾ ਯਾਰ ਆ। ਕਹਿਣ ਦਾ ਮਤਲਬ ਇਹੀ ਆ ਕਿ ਬਹੁਤ ਜ਼ਿਆਦਾ ਐਕਸੈਪਟ ਵੀ ਕਰ ਰਹੇ ਆ ਅਤੇ ਬਹੁਤ ਜ਼ਿਆਦਾ ਠੁਕਰਾ ਵੀ ਰਹੇ ਆ। ਮਤਲਬ ਜਿਹੜੇ ਤਾਂ ਮੇਰੇ ਯਾਰ ਆ, ਮਤਲਬ ਇੱਕ ਹੁੰਦਾ ਨਾ ਕਹਿੰਦੇ ਆ ਵੀ ਜੇ ਜ਼ਿੰਦਗੀ 'ਚ ਯਾਰੀ ਹੈਗੀ ਆ, ਯਾਰੀ ਵੀ ਉਹ ਹੋਵੇ ਜਿਹੜੀ ਨਾਲ ਲੈ ਕੇ ਤੁਰਨ ਵਾਲੀ ਹੋਵੇ। ਜੇ ਤਾਂ ਜ਼ਿੰਦਗੀ 'ਚ ਯਾਰੀ ਹੈਗੀ ਆ ਤਾਂ ਜ਼ਿੰਦਗੀ ਫੁੱਲਾਂ ਵਰਗੀ ਆ। ਮੇਰਾ ਇੱਕ ਯਾਰ ਆ ਕਰਨ ਫਾਜ਼ਿਲਕਾ ਤੋਂ, ਉਹ ਹਮੇਸ਼ਾ ਇੱਕ ਗੱਲ ਕਹਿੰਦਾ ਹੁੰਦਾ ਆ ਕਿ ਯਾਰ ਉਹਦਾ ਕਰ ਜਿਹੜਾ ਤੇਰਾ ਕਰਦਾ ਆ, ਜਿਹੜਾ ਤੇਰਾ ਨਹੀਂ ਕਰਦਾ ਨਾ ਉਹਦੇ ਪਿੱਛੇ ਨਾ ਭੱਜ, ਉਹ ਇੱਕ ਨਾ ਇੱਕ ਦਿਨ ਤੈਨੂੰ ਇਹੋ ਜਿਹੀ ਮਾਰ ਪਾਊਗਾ ਤੂੰ ਯਾਦ ਰੱਖੇਂਗਾ। ਮੇਰੇ ਕੁਝ ਖਾਸ ਮਤਲਬ ਕਿ ਕਹਿ ਦਈਏ ਬਈ ਚਲੋ ਹੁੰਦੇ ਆ, ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਯਾਰ ਹੁੰਦੇ ਆ, ਮੇਰੀ ਜ਼ਿੰਦਗੀ ਦੇ ਵਿੱਚ ਵੀ ਯਾਰ ਨੇ। ਸਭ ਤੋਂ ਵੱਡੀ ਗੱਲ ਇਹ ਕਿ ਜੇ ਮੈਨੂੰ ਉਹ ਉਸ ਟਾਈਮ 'ਤੇ ਐਕਚੁਅਲੀ ਮੈਨੂੰ ਨਾ ਸਾਰੇ ਜਿਹੜਾ ਸੀਗਾ ਕਾਲੂ ਦੇ ਨਾਮ ਤੋਂ ਬੁਲਾਉਂਦੇ ਸੀ, ਮਤਲਬ ਠੀਕ ਆ ਰੰਗ ਰੂਪ ਵੱਲੋਂ ਠੀਕ ਆ ਮੈਂ ਖੁਸ਼ ਆ, ਮੈਨੂੰ ਕਾਲੂ ਦੇ ਨਾਮ ਤੋਂ ਬੁਲਾਉਂਦੇ ਸੀ। ਅਤੇ ਮੈਂ ਇਹ ਚੀਜ਼ ਤੋਂ ਖੁਸ਼ ਹੁੰਦਾ ਕਿ ਮੇਰਾ ਚੇਂਜ ਹੋਣ ਦੇ ਨਾਲ ਉਹ ਮੇਰੇ ਚਾਰ ਯਾਰ ਨਹੀਂ ਚੇਂਜ ਹੋਏ, ਮੇਛੀ ਹੋਣੀ ਸਾਰੇ ਉਹ ਚੇਂਜ ਨਹੀਂ ਹੋਏ, ਉਹ ਅੱਜ ਵੀ ਮੈਨੂੰ ਉਸੇ ਨਾਮ ਤੋਂ ਬੁਲਾਉਂਦੇ ਆ। ਉਹ ਇੱਕੋ ਹੀ ਗੱਲ ਕਹਿੰਦੇ ਆ, ਚਾਹੇ ਤੇਰੇ ਪੰਜ ਲੱਖ ਫੋਲੋਅਰ ਹੋ ਜਾਣ, ਤੂੰ ਸਾਡੇ ਲਈ ਉਹੀ ਕਾਲੂ ਆ।
ਮਤਲਬ ਯਾਰੀ ਯਾਰੀ ਇੱਕ ਇਹ ਚੀਜ਼ ਹੁੰਦੀ ਆ ਕਿ ਯਾਰ ਸਮਾਂ ਬਦਲ ਗਿਆ ਤੇ ਇਹ ਨਹੀਂ ਕਿ ਆਪਾਂ ਵੀ ਬਦਲ ਜਾਈਏ। ਤਾਂ ਇੱਦਾਂ ਮੈਂ ਕਹੂੰਗਾ ਕਿ ਹਾਂਜੀ, ਬਸ ਇਹੀ ਗੱਲ ਆ ਕਿ ਹਮੇਸ਼ਾ ਸਾਥ ਦਿਓ। ਜੇ ਕੋਈ ਬੰਦਾ ਅੱਗੇ ਵਧ ਰਿਹਾ ਨਾ ਤਾਂ ਉਹਦਾ ਸਾਥ ਦਿਓ, ਨਾ ਕਿ ਉਹਨੂੰ ਤਾਨੇ ਮਿਹਣੇ ਮਾਰੋ, ਉਹਨੂੰ ਥੱਲੇ ਸੱਟਣ ਦੀ ਕੋਸ਼ਿਸ਼ ਕਰੋ, ਕਿਉਂਕਿ ਕੁਛ ਨਹੀਂ ਪਤਾ ਹੁੰਦਾ ਕਿ ਕਿਹੜਾ ਬੰਦਾ ਕਿਹੜੇ ਸਮੇਂ 'ਤੇ ਕੀ ਕੁਛ ਕਰ ਜੇ। ਇਹ ਸਭ ਕਿਸਮਤ 'ਤੇ ਖੜ੍ਹਿਆ ਆ।
ਜੇਕਰ ਤੁਹਾਡੀ ਸਟੋਰੀ ਵਿੱਚ ਵੀ ਕਿਸੇ ਨੂੰ ਇਨਸਪਾਇਰ ਕਰਨ ਦਾ ਜਜ਼ਬਾ ਹੈ ਤੇ ਜੋਸ਼ ਦੇ ਮੰਚ ਤੇ ਆਪਣੀ ਕਹਾਣੀ ਪੇਸ਼ ਕਰਨਾ ਚਾਹੁੰਦੇ ਹੋ, ਤਾਂ ਇਸ ਕਿਊ ਆਰ ਕੋਡ ਨੂੰ ਸਕੈਨ ਕਰੋ ਤੇ ਕਮੈਂਟਸ ਦਿੱਤੇ ਹੋਏ Link ਤੇ Click ਕਰੋ ਤੇ ਪਾਓ ਜੋਸ਼ Speaker ਬਣਨ ਦਾ ਮੌਕਾ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।